ਮੈਨੂੰ ਆਕਸਫੋਰਡ ਯੂਨੀਵਰਸਿਟੀ ਜਾਣ ਦਾ ਮੌਕਾ ਮਿਲਿਆ। ਇੱਕ ਸਰਦਾਰ ਸਾਹਿਬ ਦੇ ਘਰ ਗਏ, ਪਤਾ ਲੱਗਾ ਵੀ ਬਜ਼ੁਰਗ ਜਿਹੜੇ ਨੇ ਘਰ ਦੇ, ਉਹਨਾਂ ਦਾ ਐਕਸੀਡੈਂਟ ਹੋਇਆ, ਸਪਾਈਨ, ਰੀੜ੍ਹ ਦੀ ਹੱਡੀ ਵਿੱਚ ਸੱਟ ਵੱਜੀ। ਮੈਂ ਉਹਨਾਂ ਦੇ ਨਾਲ ਥੋੜ੍ਹੀ ਹਮਦਰਦੀ ਕੀਤੀ ਵੀ ਬੜੀ ਤੁਸੀਂ ਮੁਸ਼ਕਿਲ ਹਾਲਤ ਵਿੱਚ ਹੋ, ਬੜਾ ਦੁੱਖ ਭੋਗ ਰਹੇ ਹੋ। ਪਤਾ ਕੀ ਕਹਿੰਦੇ ਨੇ ਮੈਨੂੰ? ਮੈਨੂੰ ਕਹਿੰਦੇ ਨੇ, ਡਾਕਟਰ ਸਰਬਜੀਤ ਸਿੰਘ ਜੀ, ਦੁੱਖ ਤਾਂ ਮੰਨੇ ਦਾ ਹੁੰਦਾ ਹੈ। ਇਹ ਲਿਖ ਲਓ ਜੀ ਕਾਪੀਆਂ ਦੇ ਵਿੱਚ, ਦੁੱਖ ਤਾਂ ਮੰਨੇ ਦਾ ਹੁੰਦਾ ਹੈ। ਕੋਈ ਦੱਸੇਗਾ ਜੀ ਇਹਦਾ ਮਤਲਬ ਕੀ ਹੋਇਆ ਜੀ? ਦੁੱਖ ਤਾਂ ਮੰਨੇ ਦਾ ਹੁੰਦਾ ਹੈ। ਇਹ ਉਹ ਬੰਦਾ ਕਹਿ ਰਿਹਾ ਜਿਹੜਾ ਬੜਾ ਦੁੱਖ ਭੋਗ ਰਿਹਾ ਹੈ। ਮੈਨੂੰ ਆਪਣੇ ਆਕਸਫੋਰਡ ਜਾਣ ਦੀਆਂ ਸਾਰੀਆਂ ਗੱਲਾਂ ਭੁੱਲ ਗਈਆਂ, ਇਹ ਲਾਈਨ ਨਹੀਂ ਭੁੱਲੀ। ਤੇ ਜਦੋਂ ਮੈਂ ਦੁੱਖ ਵਿੱਚ ਬਹੁਤਾ ਦੁਖੀ ਹੋਣਾ ਨਾ, ਤੇ ਮੈਨੂੰ ਇਹ ਗੱਲ ਯਾਦ ਆ ਜਾਂਦੀ ਹੈ, ਦੁੱਖ ਤਾਂ ਮੰਨੇ ਦਾ ਹੁੰਦਾ ਹੈ, ਮੰਨੋ ਤੇ ਹੁੰਦਾ ਹੈ, ਨਾ ਮੰਨੋ ਤੇ ਨਹੀਂ ਹੁੰਦਾ। ਬੜੀ ਦੇਰ ਮੈਂ ਇਹਦਾ ਅਰਥ ਹੀ ਸਮਝਦਾ ਰਿਹਾ। ਇੱਕ ਦਿਨ ਮੈਨੂੰ ਹੋਰ ਅਰਥ ਪਤਾ ਲੱਗਾ ਜੀ, ਦੁੱਖ ਤਾਂ ਮੰਨੇ ਦਾ ਹੁੰਦਾ ਹੈ, ਮੰਨੋ ਤੇ ਹੁੰਦਾ ਹੈ, ਨਹੀਂ ਮੰਨੋ ਤੇ। ਇੱਕ ਦਿਨ ਹੋਰ ਅਰਥ ਪਤਾ ਲੱਗੇ, ਜਿੰਨਾ ਮੰਨੋ ਓਨਾ ਹੁੰਦਾ ਹੈ। ਕਈਆਂ ਦੀ ਆਦਤ ਹੈ, ਛੋਟਾ ਜਿਹਾ ਦੁੱਖ ਆਇਆ, ਬਹੁਤ ਰੌਲਾ ਪਾਉਂਦੇ ਨੇ, ਬਹੁਤ ਰੋਂਦੇ ਨੇ। ਤੇ ਕਈਆਂ ਤੇ ਐਸੀ ਬਖਸ਼ਿਸ਼ ਹੈ, ਬੜੀ ਵੱਡੀ ਬਿਪਤਾ ਆਈ ਹੁੰਦੀ ਹੈ, ਉਹ ਬੜਾ ਥੋੜਾ ਡੋਲਦੇ ਨੇ। ਸੱਚ ਜਾਣਨਾ, ਨੌਵੇਂ ਪਾਤਸ਼ਾਹ ਦਾ ਵੀ ਸ਼ਹੀਦੀ ਪੁਰਬ 350 ਸਾਲਾ ਇਸ ਸਾਲ ਅਸੀਂ ਮਨਾਉਣਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਇੰਨੇ ਸਾਲਾਂ ਤੋਂ ਪੜ੍ਹਦੇ ਆ ਰਹੇ ਸੀ, ਇੱਕ ਗੁਰਸਿੱਖ ਨੂੰ ਇਸ ਫਰਮਾਨ ਨੂੰ ਹੰਢਾਉਂਦਿਆਂ ਦੇਖ ਕੇ ਇਹਦੇ ਅਰਥ ਸਮਝ ਆਏ। ਸੰਗਤ ਜੀ, ਬਾਣੀ ਪੜ੍ਹਨੀ ਇੱਕ ਗੱਲ ਹੈ, ਬਾਣੀ ਕੰਠ ਕਰਨੀ ਹੋਰ ਗੱਲ ਹੈ, ਵਧੀਆ ਗੱਲ ਹੈ, ਬਾਣੀ ਦੇ ਅਰਥ ਕਰਨੇ ਹੋਰ ਵਧੀਆ ਗੱਲ ਹੈ। ਇੱਕ ਦਿਨ ਮੇਰੇ ਮਨ 'ਚ ਫੁਰਨਾ ਆਇਆ, ਸਾਰੀ ਬਾਣੀ 'ਚ ਕਿਤੇ ਪਾਤਸ਼ਾਹ ਨੇ ਇਹ ਨਹੀਂ ਲਿਖਿਆ ਅਰਥ ਕਰੋ। ਮੈਂ ਕਿਹਾ ਐਵੇਂ ਆਪਾਂ ਕਹਿੰਦੇ ਹਾਂ ਅਰਥ ਕਰੋ, ਅਰਥ ਕਰੋ, ਅਰਥ ਨਹੀਂ ਕਰਨੇ ਚਾਹੀਦੇ? ਦੱਸੋ ਜੀ। ਅਰਥ ਹੁੰਦੇ ਨੇ ਸਿਰਫ ਸ਼ਬਦਾਂ ਤੱਕ ਸੀਮਤ ਰਹਿਣਾ। ਪਾਤਸ਼ਾਹ ਕਹਿੰਦੇ ਨੇ ਬਾਣੀ ਦੀ ਵਿਚਾਰ ਕਰੋ। ਵਿਚਾਰਨਾ ਅਰਥਾਂ ਤੋਂ ਵੀ ਉੱਪਰਲੀ ਗੱਲ ਹੈ। ਬੜਾ ਪਿਆਰਾ ਫਰਮਾਨ 223 ਅੰਗ ਤੇ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ। ਸਾਰੇ ਕਿਰਪਾ ਕਰਨਾ ਜੀ, ਗੁਰ ਕੀ ਸੇਵਾ ਸ਼ਬਦ ਵਿਚਾਰ। ਆਹਾ, ਗੁਰ ਕੀ ਸੇਵਾ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਕਰਨਾ ਵੀ ਗੁਰੂ ਦੀ ਸੇਵਾ ਹੈ। ਵਾਹ ਜੀ ਵਾਹ। ਮੈਂ ਸੋਚਦਾ ਸੀ ਜੋੜਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਲੰਗਰ ਦੀ ਸੇਵਾ ਗੁਰੂ ਦੀ ਸੇਵਾ ਹੈ, ਉਹ ਵੀ ਹੈਗੀ ਏ, ਪਰ ਇਹ ਵੀ ਗੁਰੂ ਦੀ ਸੇਵਾ ਜੇ। ਆਪਾਂ ਇਹ ਵਾਲੀ ਸੇਵਾ ਕੀਤੀ ਨਹੀਂ, ਉਹ ਬਾਣੀ ਪੜ੍ਹਦੇ ਹੀ ਰਹਿ ਗਏ। ਮੁਬਾਰਕ ਹੈ, ਨਾ ਪੜ੍ਹਨ ਨਾਲੋਂ ਪੜ੍ਹਨਾ ਚੰਗੀ ਗੱਲ ਹੈ, ਪਰ ਪੜ੍ਹਨ ਤੋਂ ਅਗਲੀ ਪੌੜੀ, ਕੋਈ ਜਣਾ ਇੱਥੋਂ ਇੱਕੋ ਹੀ ਪੌੜੀ ਚੜ੍ਹੇ ਕਿ ਉਹ ਅੰਦਰ ਆ ਜਾਏਗਾ? ਹੈ ਨਾ? ਜਿਹੜਾ ਇੱਕ ਪੌੜੀ ਵੀ ਨਹੀਂ ਚੜ੍ਹਿਆ, ਉਹਦੇ ਨਾਲੋਂ ਤੇ ਉਹ ਚੰਗਾ ਵੀ ਇੱਥੇ ਤੱਕ ਆਵਾਜ਼ ਆ ਜਾਏਗੀ। ਪਰ ਇੱਥੇ ਪਹੁੰਚਣ ਵਾਸਤੇ ਸਾਰੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ।